ਅਸੀਂ ਕਿਹਾ ਭਾਜੀ, ਅਸੀਂ ਇਹਨੂੰ ਕਿਹਾ ਵੀ ਆਪਾਂ ਨਹੀਂ ਭਾਜੀ ਭਰ ਸਕਦੇ। ਇਹਨੇ ਉੱਥੇ ਪਿਸਟਲ ਕੱਢ ਕੇ ਸਾਨੂੰ ਧਮਕੀ ਦਿੱਤੀ, ਕਹਿੰਦਾ ਵੀ ਤੁਸੀਂ ਹੁਣੇ ਹੀ ਮੇਰਾ ਸੰਦ ਭਰੋ, ਮੈਂ ਜਾਣਾ ਤੇ ਧਾਰੀਵਾਲ ਜਾਣੇ। ਅਸੀਂ ਭਾਜੀ ਧਾਰੀਵਾਲ ਨੂੰ ਵੋਟਾਂ ਅਸੀਂ ਵੀ ਦਿੱਤੀਆਂ ਵਾ।
ਇਹ ਸਰ ਮੈਂ ਬਿਲਕੁਲ ਕੋਈ ਮੰਤਰੀ ਦਾ ਨਾਂ ਨਹੀਂ ਲਿਆ ਅਜੇ ਤੱਕ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ, ਨਾ ਮੈਂ ਮੰਤਰੀ ਸਾਹਿਬ ਦੀ ਨੌਲੇਜ 'ਚ ਇਹ ਗੱਲ ਹੈਗੀ ਹੈ, ਨਾ ਕਿ ਪਰਿਵਾਰ। ਮੈਂ ਤੇ ਸਿਰਫ ਆਪਣਾ ਇੱਕ ਆਪਣਾ ਕਾਰੋਬਾਰ ਕਰਦਾ।
ਇਹਨੇ ਫਿਰ ਇੱਥੇ ਆਣ ਕੇ ਮੁੰਡੇ ਮੰਡੇ ਸੱਦ ਕੇ, ਤਿੰਨ ਚਾਰ ਮੁੰਡੇ ਆਣ ਕੇ ਸੱਦ ਕੇ ਉਹਨੇ ਬੜੀ ਬਦਮਾਸ਼ੀ, ਗੁੰਡਾ ਬਦਮਾਸ਼ੀ ਦਿਖਾਈ ਸਾਡੇ ਇੱਥੇ ਡੇਰੇ ਆਣ ਕੇ।
ਮੈਂ ਤੇ ਕੋਈ ਖਾਲੀ ਹੱਥ ਹੈ, ਨਾ ਮੇਰੇ ਕੋਲ ਕੋਈ ਇਹੋ ਜਿਹਾ ਸੰਦ ਹੀ, ਨਾ ਮੇਰੇ ਕੋਲ ਇਹੋ ਜਿਹੀ ਗੱਲ ਹੁੰਦੀ ਤੇ ਮੈਂ ਵੀ ਉਹਨਾਂ ਨੂੰ ਸੱਟਾਂ ਲਾਉਂਦਾ, ਨਾ ਕਿਸੇ ਦੇ ਆਪਾਂ ਘਰ ਗਏ ਆ।
ਕੀ ਗੱਲ ਆ ਤੇ ਕੀ ਨਹੀਂ, ਕਾਹਤੋਂ ਸਾਨੂੰ ਮਾਰਨ ਕੁੱਟਣ ਡਏ ਆ? ਇਹਨੇ ਸਾਨੂੰ ਬਾਅਦ ਚ ਦੱਸੀ ਗੱਲ ਵੀ ਤੁਸੀਂ ਮੇਰੀ ਗੱਡੀ ਨਹੀਂ ਭਰਦੇ ਤਾਂ ਤੁਹਾਡੇ ਤੇ ਮੈਂ ਹਮਲਾ ਬੋਲਿਆ।
ਉਹਨੇ ਕਿਹਾ ਮੈਂ ਖਾਸ ਧਾਰੀਵਾਲ ਦਾ ਬੰਦਾ ਵਾਂ ਤੇ ਉਹਦੇ ਥਰੂ ਮੇਰਾ ਕੰਮ, ਤੁਹਾਨੂੰ ਕੋਈ ਨਹੀਂ ਪੁਲਿਸ ਵਾਲਾ ਮੁਲਾਜ਼ਮ ਕੋਈ ਨਹੀਂ ਫੜੇਗਾ ਤੁਹਾਨੂੰ। ਠੀਕ ਹੈ ਭਾਜੀ, ਤੇ ਇਹਦੇ ਵਿੱਚੋਂ ਇਹ ਗੱਲਾਂ ਹੋਈਆਂ, ਆਪਾਂ ਮੁੜ ਕੇ ਆਪਣੇ ਡੇਰੇ ਤੇ ਆ ਗਏ ਆ। ਭੱਜ ਗਿਆ ਮੁਲਾਜ਼ਮਾਂ ਨੂੰ ਵੇਖ ਕੇ। ਉਹਦੇ ਵਿੱਚੋਂ ਬਾਅਦ ਵਿੱਚ ਮੁਲਾਜ਼ਮਾਂ ਦੇ ਖੁਦ ਮੰਨ ਲਓ ਵੀ ਇਹ ਗਿਆ ਨਾਲ ਉਹਨਾਂ ਦੇ, ਉੱਥੇ ਜਾ ਕੇ ਨੇ ਛੱਬੀ ਛੁੱਬੀ ਬਣਵਾਈ, ਕੋਈ ਵੱਢ ਟੁੱਕ ਕਰਵਾ ਕੇ। ਇੱਥੇ ਇਹੋ ਜਿਹਾ ਕੋਈ ਹਾਦਸਾ ਨਹੀਂ ਹੋਇਆ।
ਤੇ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਆ, ਜਿਹੜੇ ਮਤਲਬ ਗਲਤ ਕੰਮ ਕਰਦੇ, ਉਹਨਾਂ ਨੂੰ ਮਤਲਬ ਪਰਚਾ ਕੀਤਾ ਜਾਵੇ।
ਅਸੀਂ ਵੀ ਧਾਰੀਵਾਲ ਸਾਹਿਬ ਨੂੰ ਵੋਟਾਂ ਪਾਈਆਂ, ਬਹੁਤ ਸੋਹਣਾ ਕੰਮ ਕੀਤਾ ਸਾਡੇ ਵਾਸਤੇ ਉਹਨੇ। ਅਸੀਂ ਕੋ ਆਖੀਏ ਮਾੜਾ ਧਾਰੀਵਾਲ ਸਾਹਿਬ, ਵੋਟਾਂ ਨਾਲ ਸਾਡੀਆਂ ਵੋਟਾਂ ਨਾਲ ਬਣਿਆ ਉਹ। ਹੁਣ ਕੱਲਾ ਜਸਪਾਲ ਜੋ ਹੋਇਆ ਰਛਪਾਲ, ਉਹ ਕੱਲਾ ਥੋੜੀ ਇਹ ਮੰਨ ਲਓ ਉਹਦੇ ਸਿਰ ਤੇ ਬਣਿਆ ਵਾ। ਤੇ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਧਾਰੀਵਾਲ ਸਾਹਿਬ ਵੱਲੋਂ। ਫੋਨ ਕਰੇ ਧਾਰੀਵਾਲ ਸਾਹਿਬ ਵੀ ਇਹ ਗਰੀਬ ਬੰਦਿਆਂ ਦੇ ਵਿੱਚ ਕਿਉਂ ਇੰਨਾ ਜਾ ਕੇ ਧੱਕਾ ਕਰਦਾ ਵਾ।
ਤੇ ਮੈਂ ਗਾਂਹ ਹੋਈ ਆ, ਮੈਨੂੰ ਧੱਕਾ ਦੇ ਕੇ ਸੁੱਟ ਦਿੱਤਾ। ਮੈਨੂੰ ਤੇ ਪੈਂਦੀ ਸੱਟੇ ਪਹਿਲੀ ਡਾਂਗ ਦੀ ਉਹਨੇ ਸੁੱਟ ਦਿੱਤਾ ਤੇ ਮੈਂ ਕੀ ਕਰਨਾ ਸੀ? ਮੈਨੂੰ ਤੇ ਨਾ ਉਹ ਬਹੁਤੀ ਸਾਡੀ ਨੂੰਹ ਨੇ ਚੁੱਕ ਕੇ ਤੇ ਮੁੰਜੇ ਤੇ ਪਾ ਕੇ ਪਾਣੀ ਆਵੇ, ਮੈਂ ਉਦੋਂ ਦਾ ਮੈਂ ਬੋਲਿਆ।
ਤੇ ਮੁੱਤਰ ਕੇ ਤੇ ਮੇਰੇ ਆਣ ਕੇ ਉਹ, ਮੈਂ ਵੀ ਗੱਡੀ ਚੋਂ ਬਾਹਰ ਆਇਆ ਤੇ ਉਹ ਆਣ ਕੇ ਮੇਰੇ ਗਲ ਪੈ ਗਏ ਤੇ ਉਹਨਾਂ ਕੋਲ ਡੰਡੇ ਸੋਟੇ ਸੀ, ਦਾਤਰ ਸੀ ਉਹਨਾਂ ਕੋਲ। ਆਉਂਦੇ ਉਹਨਾਂ ਮੇਰੇ ਤੇ ਹਮਲਾ ਕਰ ਦਿੱਤਾ ਤੇ ਮੇਰੇ ਕਾਫੀ ਮਤਲਬ ਜਦੋਂ ਹਮਲਾ ਕੀਤਾ ਤੇ ਜ਼ਿਆਦਾ ਜਾਣੇ ਕਰਕੇ ਤੇ ਮੈਂ ਡਿੱਗ ਪਿਆ ਪਿੱਛੇ ਤੇ ਕਾਫੀ ਮੇਰੇ ਤੇ ਸੱਟਾਂ ਸੁੱਟਾਂ ਲੱਗੀਆਂ, ਕਾਫੀ ਮੇਰੇ ਆਪ ਕੋ ਲੱਤ ਦੇ ਪਿੱਛੇ ਤੁਹਾਨੂੰ ਦਿਖਾਉਣਾ, ਇੱਥੇ ਲਾਸਾਂ ਪਈਆਂ ਮੇਰੇ, ਇੱਥੇ ਵੀ ਪਈਆਂ।
ਰਛਪਾਲ ਨੇ ਆਣ ਕੇ ਸਾਨੂੰ ਧਮਕੀ ਦਿੱਤੀ, ਕਹਿੰਦਾ ਤੁਸੀਂ ਮੰਨ ਲਓ ਪੈਲੀ ਪੱਧਰੀ ਕਰਨੀ ਬੰਦ ਕਰੋ। ਭਾਜੀ ਮੇਰਾ ਪਿੰਡ ਖਾਨਵਾਲ ਹੈ, ਬਿੰਦਰ ਸਿੰਘ ਮੇਰਾ ਨਾਂ ਆ ਤੇ ਆਪਾਂ ਭਾਜੀ ਇਸ ਤਰ੍ਹਾਂ ਪੈਲੀ ਪੱਧਰੀ ਕਰਨ ਦੇ ਹਾਂ, ਸਾਨੂੰ ਆਣ ਕੇ ਰਛਪਾਲ ਨੇ ਆਣ ਕੇ ਸਾਨੂੰ ਧਮਕੀ ਦਿੱਤੀ, ਕਹਿੰਦਾ ਤੁਸੀਂ ਮੰਨ ਲਓ ਪੈਲੀ ਪੱਧਰੀ ਕਰਨੀ ਬੰਦ ਕਰੋ, ਮੇਰੀ ਗੱਡੀ ਭਰੋ ਪਹਿਲਾਂ ਹੁਣੇ ਹੀ ਗੱਡੀ ਭਰੋ। ਅਸੀਂ ਆਖਿਆ ਭਾਜੀ ਅਸੀਂ ਨਹੀਂ ਗੱਡੀ ਭਰ ਸਕਦੇ, ਸਾਨੂੰ ਮੁਲਾਜ਼ਮਾਂ ਨੇ ਆਣ ਕੇ ਡੱਕਿਆ ਵਾ ਵੀ ਤੁਸੀਂ ਜਿੰਨਾ ਚਿਰ ਤੱਕ ਅਸੀਂ ਤੁਹਾਨੂੰ ਆਰਡਰ ਨਹੀਂ ਨਾ ਦਿੰਦੇ, ਤੁਸੀਂ ਓਨਾ ਚਿਰ ਤੱਕ ਕਿਸੇ ਦਾ ਵੀ ਸੰਦ ਨਹੀਂ ਭਰਨਾ ਸਾਡੇ ਆਰਡਰ ਤੋਂ ਬਿਨਾਂ, ਕੋਈ ਵੀ ਹੋਵੇ।
ਤੇ ਅਸੀਂ ਕਿਹਾ ਭਾਜੀ, ਅਸੀਂ ਇਹਨੂੰ ਕਿਹਾ ਵੀ ਆਪਾਂ ਨਹੀਂ ਭਾਜੀ ਭਰ ਸਕਦੇ।
ਹੂੰ ਹੂੰ
ਇਹਨੇ ਉੱਥੇ ਪਿਸਟਲ ਕੱਢ ਕੇ ਸਾਨੂੰ ਧਮਕੀ ਦਿੱਤੀ, ਕਹਿੰਦਾ ਵੀ ਤੁਸੀਂ ਹੁਣੇ ਹੀ ਮੇਰਾ ਸੰਦ ਭਰੋ, ਮੈਂ ਜਾਣਾ ਤੇ ਧਾਰੀਵਾਲ ਜਾਣੇ।
ਹੂੰ ਹੂੰ
ਅਸੀਂ ਭਾਜੀ ਧਾਰੀਵਾਲ ਨੂੰ ਵੋਟਾਂ ਅਸੀਂ ਵੀ ਦਿੱਤੀਆਂ ਵਾ, ਤੇ ਜਿਹੜਾ ਰਛਪਾਲ ਆ ਨਾ, ਇਹ ਸਾਨੂੰ ਕਹਿੰਦਾ ਵੀ ਮੈਂ ਮੰਨ ਲਓ ਵੀ ਤੁਹਾਡੇ ਕੋਲ ਸੰਦ ਹੁਣੇ ਭਰਵਾ ਕੇ ਖੜਨਾ ਹੀ ਖੜਨਾ।
ਹੂੰ ਹੂੰ ਹੂੰ
ਮੰਨ ਲਓ ਤੁਹਾਨੂੰ ਕੋਈ ਨਹੀਂ ਡੱਕਦਾ ਆਣ ਕੇ, ਕੋਈ ਮੁਲਾਜ਼ਮ ਨਹੀਂ, ਕੋਈ ਡਰ ਨਹੀਂ, ਮੈਨੂੰ ਕੋਈ ਕਿਸੇ ਦਾ ਖਤਰਾ ਨਹੀਂ ਹੈਗਾ।
ਹੂੰ
ਤੇ ਅਸੀਂ ਆਖਿਆ ਭਾਜੀ ਸਾਡੀ ਮੰਨ ਲਓ ਇੱਥੇ ਨਜਾਇਜ਼ ਮੈਨਿੰਗ ਇਹਨੇ ਕਰਕੇ ਸਾਡੇ ਤੇ ਅੰਜਾਮ ਦਿੱਤਾ ਗਿਆ, ਸਾਡੇ ਇੱਥੇ ਡੇਰੇ ਆਣ ਕੇ ਵੀ ਬਹੁਤ ਜ਼ਿਆਦਾ ਧਮਕੀ ਦਿੱਤੀ, ਇੱਥੇ ਇਹਨੇ ਮਾਰ ਕੁੱਟ ਕੀਤੀ।
ਹੂੰ ਹੂੰ
ਸਾਡੇ ਤਾਏ ਦਾ ਡੇਰਾ ਵਾ ਇੱਥੇ, ਇਹਨੂੰ ਪਹਿਲਾਂ ਤੇ ਸਾਡੀ ਤਾਈ ਜੀ ਨੂੰ ਪਹਿਲਾਂ ਤੇ ਇੱਥੇ ਧੱਕੇ ਹੇਬੇ ਮਾਰੇ ਉਹਨੇ।
ਹੂੰ ਹੂੰ
ਤੇ ਭਾਜੀ ਆਪਾਂ ਨਹੀਂ ਸੀ ਇੱਥੇ ਹੈਗੇ, ਆਪਾਂ ਆਪਣੀ ਪੈਲੀ 'ਚ ਖੇਤਾਂ 'ਚ ਆਪਾਂ ਦਏ ਹਾਂ ਪੱਧਰੀ ਕਰਨ ਆਪਣੀ ਜ਼ਮੀਨ।
ਹੂੰ
ਇਹਨੇ ਫਿਰ ਇੱਥੇ ਆਣ ਕੇ ਮੁੰਡੇ ਮੰਡੇ ਸੱਦ ਕੇ, ਤਿੰਨ ਚਾਰ ਮੁੰਡੇ ਆਣ ਕੇ ਸੱਦ ਕੇ ਇਹਨੇ ਬੜੀ ਬਦਮਾਸ਼ੀ, ਗੁੰਡਾ ਬਦਮਾਸ਼ੀ ਦਿਖਾਈ ਸਾਡੇ ਇੱਥੇ ਡੇਰੇ ਆਣ ਕੇ ਰਛਪਾਲ ਨੇ।
ਹੂੰ ਹੂੰ ਸੱਟ ਸੱਟਾਂ ਲੱਗੀਆਂ ਕਿਸੇ ਦੇ?
ਹਾਂਜੀ, ਤੇ ਭਾਜੀ ਸੱਟਾਂ ਲੱਗੀਆਂ ਚੌਂ ਪੰਜਾਂ ਬੰਦਿਆਂ ਦੇ ਜਿਹੜੇ ਹਨ, ਉਹਨਾਂ ਦੇ ਜ਼ਖਮੀ ਵੀ ਇਹਨੇ ਕੀਤੇ ਆ, ਉਹਨਾਂ ਹੱਥ ਨਹੀਂ ਚੁੱਕਿਆ ਵੀ ਕੀ ਪਤਾ ਕੀ ਗੱਲ ਆ ਤੇ ਕੀ ਨਹੀਂ, ਕਾਹਤੋਂ ਸਾਨੂੰ ਮਾਰਨ ਕੁੱਟਣ ਡਏ ਆ।
ਕਿਹਦੇ ਕਿਹਦੇ? ਹੂੰ
ਇਹਨੇ ਸਾਨੂੰ ਬਾਅਦ 'ਚ ਦੱਸੀ ਗੱਲ ਵੀ ਤੁਸੀਂ ਮੇਰੀ ਗੱਡੀ ਨਹੀਂ ਸੀ ਭਰਦੇ ਤਾਂ ਤੁਹਾਡੇ ਤੇ ਮੈਂ ਹਮਲਾ ਬੋਲਿਆ। ਤੇ ਭਾਜੀ ਇਹਨੇ ਪਿਸਟਲ ਦੀ ਵੀ ਧਮਕੀ ਦਿੱਤੀ, ਇਹਨੇ ਪਿਸਟਲ ਕੱਢ ਕੇ ਮੇਰੇ ਤਾਏ ਦੇ ਮਗਰ ਭੱਜਾ।
ਹੂੰ
ਮੇਰਾ ਤਾਇਆ ਜਿਹੜਾ ਨਾ ਉਹ ਲੁੱਕਦਾ ਫਿਰਿਆ ਵਿਚਾਰਾ ਤੇ ਹੱਥ ਵਿਚਾਰਾ ਜੋੜਦਾ ਸੀ ਵੀ ਮੇਰੇ ਕੋਲ ਕੀ ਗਲਤੀ ਹੋ ਗਈ, ਮੈਨੂੰ ਦੱਸਿਆ ਜਾਏ, ਤੁਸੀਂ ਦੱਸੋ ਕੀ ਕੋਈ ਗਲਤੀ ਮੇਰੇ ਕੋਲ ਹੋ ਗਈ ਆ।
ਹੂੰ
ਤੇ।
ਜੀ ਮੇਰਾ ਪਿੰਡ ਜੀ ਖਾਨਵਾਲ ਏ, ਮੈਂ ਸੁੱਚਾ ਸਿੰਘ ਆ, ਨਾਮ ਮੇਰਾ ਸੁੱਚਾ ਸਿੰਘ ਏ। ਇਹ ਆਪਣਾ ਜੋ ਆਪਾਂ ਖੇਤ ਆਪਣੇ ਪੱਧਰੇ ਕਰਦੇ ਪਏ ਸੀ, ਉਹਦੇ ਵਿੱਚ ਆਪਣਾ ਰਿਸ਼ਪਾਲ ਆਣ ਕੇ ਗੱਡੀ ਉਹਨੇ ਖੜੀ ਕਰ ਦਿੱਤੀ ਵੀ ਮੇਰੀ ਗੱਡੀ ਭਰੋ।
ਹੂੰ ਹੂੰ ਹੂੰ
ਅਸੀਂ ਇਹ ਗੱਲ ਕਹੀ ਭਾਜੀ ਨਜਾਇਜ਼ ਮੈਨਿੰਗ ਆਪਾਂ ਨਹੀਂ ਕਰ ਸਕਦੇ।
ਹੂੰ
ਤੇ ਉਹਨੇ ਕਿਹਾ ਮੈਂ ਖਾਸ ਧਾਰੀਵਾਲ ਦਾ ਬੰਦਾ ਵਾਂ ਤੇ ਉਹਦੇ ਥਰੂ ਮੇਰਾ ਕੰਮ, ਤੁਹਾਨੂੰ ਕੋਈ ਨਹੀਂ ਪੁਲਿਸ ਵਾਲਾ ਮੁਲਾਜ਼ਮ ਕੋਈ ਨਹੀਂ ਫੜੇਗਾ ਤੁਹਾਨੂੰ।
ਹੂੰ
ਤੇ ਉਹਦੇ ਵਿੱਚ ਅਸੀਂ ਉੱਥੇ ਵਿੱਚ ਇਹਨੇ ਪਿਸਟਲ ਕੱਢਿਆ, ਸਾਨੂੰ ਧਮਕੀ ਵੀ ਦਿੱਤੀ ਵੀ ਮੰਨ ਲਓ ਵੀ ਤੁਹਾਡੇ ਤੇ ਮੈਂ ਪਰਚਾ ਕਰਾਉਣਾ, ਤੁਸੀਂ ਮੇਰੀ ਗੱਡੀ ਨਹੀਂ ਭਰਦੇ।
ਹੂੰ ਹੂੰ
ਠੀਕ ਹੈ ਭਾਜੀ। ਤੇ ਇਹਦੇ ਵਿੱਚੋਂ ਇਹ ਗੱਲਾਂ ਹੋਈਆਂ, ਆਪਾਂ ਮੁੜ ਕੇ ਆਪਣੇ ਡੇਰੇ ਤੇ ਆ ਗਏ ਆ। ਡੇਰੇ ਤੇ ਆਣ ਕੇ ਖੜਾ ਹੋ ਗਏ, ਸਿੱਧੀ ਗੱਡੀ ਸਾਡੇ ਡੇਰੇ ਲੈ ਆ, ਤਿੰਨ ਚਾਰ ਬੰਦੇ ਲੈ ਆ ਨਾਲ ਵਿੱਚ ਮੰਨ ਲਓ ਵੀ ਰੋਟੀ ਖਾਣ ਦਾ ਹਾਂ, ਨਾਲ ਮਾਤਾ ਮੇਰੀ ਨੂੰ ਧੱਕਾ ਦੇ ਕੇ ਉਹਦਾ ਚੂਲਾ ਵੀ ਖੇਡਤਾ।
ਹੂੰ
ਇਹਦੇ ਵਿੱਚ ਬਾਅਦ ਦੇ ਵਿੱਚ ਮਾਰ ਮੰਨ ਲਓ ਹਿੱਲ ਜੁਲ ਮਾੜੀ ਮੋਟੀ ਭਾਜੀ ਹੋਈ ਹੈ, ਤੂੰ ਤੂੰ ਮੈਂ ਮੈਂ ਹੋਈ ਤੇ ਝਗੜਾ ਤੇ ਕੋਈ ਨਹੀਂ ਖਾਸ ਕਰ ਭੱਜ ਗਿਆ ਮੁਲਾਜ਼ਮਾਂ ਨੂੰ ਵੇਖ ਕੇ। ਉਹਦੇ ਵਿੱਚੋਂ ਬਾਅਦ ਵਿੱਚ ਮੁਲਾਜ਼ਮਾਂ ਦੇ ਖੁਦ ਮੰਨ ਲਓ ਵੀ ਇਹ ਗਿਆ ਨਾਲ ਉਹਨਾਂ ਦੇ, ਉੱਥੇ ਜਾ ਕੇ ਨੇ ਛੱਬੀ ਛੁੱਬੀ ਬਣਵਾਈ, ਕੋਈ ਵੱਢ ਟੁੱਕ ਕਰਵਾ ਕੇ। ਇੱਥੇ ਦੇ ਇਹੋ ਜਿਹਾ ਕੋਈ ਹਾਦਸਾ ਨਹੀਂ ਹੋਇਆ ਜਿਹੜਾ ਮੰਨ ਲਓ ਜਾਨੀ ਮੰਨ ਲਓ ਨੁਕਸਾਨ ਕੋਈ ਵੀ। ਇਹਨੇ ਪਿਸਟਲ ਕੱਢਣ ਦੇ ਵਿੱਚ ਅਸੀਂ ਭੱਜ ਗਏ ਉਧਰੋਂ ਮੁਲਾਜ਼ਮ ਵੇਖ ਕੇ, ਕਿਉਂਕਿ ਆਪਾਂ ਮੁਲਾਜ਼ਮਾਂ ਤੋਂ ਪਹਿਲਾਂ ਹੀ ਚਾਲੂ ਆ ਵੀ ਮੁਲਾਜ਼ਮ ਆੜ ਕੇ ਫੜ ਕੇ ਕੋਈ ਇੱਕ ਘਸੁੰਨ ਮੁੱਕੀ ਕਰਨਗੇ ਸਾਡੇ ਨਾਲ, ਗਰੀਬ ਬੰਦੇ ਆ ਆਪਾਂ, ਕੋਈ ਵੀ ਕਾਰੋਬਾਰ ਹੈ ਭਾਜੀ। ਇਹਨੂੰ ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਇਦਾਂ ਦਾ ਵਿੱਚ ਕਦੇ ਵੀ। ਅਸੀਂ ਵੀ ਧਾਰੀਵਾਲ ਸਾਹਿਬ ਨੂੰ ਵੋਟਾਂ ਪਾਈਆਂ, ਬਹੁਤ ਸੋਹਣਾ ਕੰਮ ਕੀਤਾ ਸਾਡੇ ਵਾਸਤੇ ਉਹਨੇ। ਅਸੀਂ ਕੋ ਆਖੀਓ ਮਾੜਾ ਧਾਰੀਵਾਲ ਸਾਹਿਬ, ਵੋਟਾਂ ਨਾਲ ਸਾਡੀਆਂ ਵੋਟਾਂ ਨਾਲ ਬਣਿਆ ਉਹ। ਹੁਣ ਕੱਲਾ ਜਸਪਾਲ ਜੋ ਹੈ ਰਛਪਾਲ, ਉਹ ਕੱਲਾ ਥੋੜੀ ਮੰਨ ਲਓ ਉਹਦੇ ਸਿਰ ਤੇ ਬਣਿਆ ਵਾ, ਸਾਰੀ ਸੰਗਤ ਦੇ ਸਿਰ ਤੇ ਧਾਰੀਵਾਲ ਸਾਹਿਬ ਬਣਿਆ ਵਾ। ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਧਾਰੀਵਾਲ ਸਾਹਿਬ ਵੱਲੋਂ।
ਤੁਹਾਡੇ ਪਰਿਵਾਰਕ ਮੈਂਬਰ ਦੇ ਸੱਟ ਲੱਗੀ?
ਹਾਂਜੀ, ਸਾਡੀ ਮਾਤਾ ਦੀ ਮਾਤਾ ਦੇ ਲੱਗੀ ਹੈ। ਹੋਰ ਵੀ ਮੁੰਡਿਆਂ ਨੇ ਚੋਟਾਂ ਮੰਨ ਲਓ ਲੱਗੀਆਂ, ਥੋੜੀਆਂ ਥੋੜੀਆਂ ਚੋਟਾਂ ਦੋਨ ਹੋਰ ਵੀ ਲੱਗੀਆਂ ਨੇ।
ਕੋਈ ਜਿਸ ਤਰ੍ਹਾਂ ਤੁਸੀਂ ਹਥਿਆਰ ਦੀ ਗੱਲ ਕਰਨ ਦੇ ਕਿ ਫਾਇਰ ਵੀ ਕੱਢਿਆ ਗਿਆ?
ਨਹੀਂ ਭਾਜੀ, ਫਾਇਰ ਮੰਨ ਲਓ ਕੱਢਣ ਲੱਗਾ ਸੀ, ਜਦੋਂ ਅਸੀਂ ਭੱਜ ਗਏ ਮੁਲਾਜ਼ਮਾਂ ਨੂੰ ਵੇਖ ਕੇ ਉਹਨੇ ਪਿਸਟਲ ਫੇਰ ਲੁਕਾ ਲਿਆ ਵਾ, ਉਹਨੇ ਕੱਢਿਆ ਜ਼ਰੂਰ ਸੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਮੰਗ ਇਨਸਾਫ ਸਾਨੂੰ ਹੋਣਾ ਚਾਹੀਦਾ। ਜਿਹੜਾ ਝੂਠਾ ਨੇ ਵੱਢ ਟੁੱਕ ਕਰਕੇ ਆਪਣਾ ਬਹਿ ਗਿਆ ਹਸਪਤਾਲ ਕੱਲ੍ਹ ਦਾ ਥਾਣੇ ਦੇ ਵਿੱਚ ਵੀ, ਮੰਨ ਲਓ ਸਾਡੇ ਬੰਦੇ ਦੇ ਵਿਚਾਰੇ ਡਰਦੇ ਡਰਦੇ ਗਏ ਨੇ ਵੀ ਕਿਤੇ ਉਹ ਨਾ ਹੁੰਦੀ ਭਲਾ ਅੰਦਰ ਭਲਾ ਸੁੱਟ ਲੈਂਦੇ ਹੁਣ ਮੁਲਾਜ਼ਮਾਂ ਨੂੰ। ਤੇ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਧਾਰੀਵਾਲ ਸਾਹਿਬ ਵੱਲੋਂ। ਫੋਨ ਕਰੇ ਧਾਰੀਵਾਲ ਸਾਹਿਬ ਵੀ ਇਹ ਗਰੀਬ ਬੰਦਿਆਂ ਦੇ ਵਿੱਚ ਕਿਉਂ ਇੰਨਾ ਜਾ ਕੇ ਧੱਕਾ ਕਰਦਾ ਵਾ।
ਮੇਰਾ ਨਾਂ ਗੁਰਮੀਤ ਕੌਰ।
ਪਿੰਡ ਕਿਹੜਾ?
ਖਾਨਵਾਲ।
ਕੀ ਗੱਲਬਾਤ ਹੋਈ ਮਾਤਾ ਜੀ ਸਾਰੀ?
ਗੱਲਬਾਤ ਪੁੱਤਰਾ ਖੱਡੇ 'ਚ ਕਿਤੇ ਉਧਰ ਬੱਚੇ ਮੇਰੇ ਪੈਲੀ ਪੱਧਰੇ ਕਰਦੇ ਹਨ, ਤੇ ਉੱਥੇ ਕਿਤੇ ਜਾ ਕੇ ਤੇ ਉਹ ਜਿਹੜਾ ਸੀ ਡਰਾਈਵਰ
ਹੂੰ ਹੂੰ
ਉਹ ਧੱਕੇ ਨਾਲ ਆਂਦਾ ਸੀ ਮੇਰੀ ਗੱਡੀ ਪਹਿਲੋਂ ਭਰੋ।
ਹੂੰ
ਉਹਨਾਂ ਆਖਿਆ ਨਾ, ਪੁਲਿਸ ਦਾ ਬੜਾ ਜ਼ੋਰ ਆ ਤੇ ਅਸੀਂ ਇਹ ਕੰਮ ਨਹੀਂ ਕਰਨਾ, ਸਾਡਾ ਟਰੈਕਟਰ ਲੈ ਜਾਣਗੇ ਜਾਂ ਵੇਖ ਸਾਨੂੰ ਹਵਾ ਦੁਵੀ ਕਰਨਗੇ। ਉਹਨਾਂ ਨੇ ਗੱਡੀ ਭਰੀ।
ਹੂੰ
ਉੱਥੇ ਮੇਰੇ ਬੱਚਿਆਂ ਨੂੰ ਇਹਨੇ ਗਾਲਾਂ ਵੀ ਕੱਢੀਆਂ ਗੰਦੀਆਂ।
ਹੂੰ
ਇਹ ਗੁੱਸੇ ਨਾਲ ਛੱਡ ਕੇ ਉਧਰੋਂ ਮੁਲਾਜ਼ਮ ਪਿੱਛੋਂ ਉਹਨੇ ਮੰਗਾ ਲਾ, ਤੇ ਇਹ ਛੱਡ ਕੇ ਤੇ ਜਦੋਂ ਇਹਨਾਂ ਮੁਲਾਜ਼ਮ ਵੇਖੇ ਡੇਰੇ ਇੱਥੇ ਘਰ ਆ ਗਏ।
ਹੂੰ ਹੂੰ
ਆਣ ਕੇ ਰੋਟੀ ਲੱਗੇ ਨੇ ਖਾਣ।
ਹੂੰ
ਗੱਡੀ ਲਿਆਇਆ ਇੱਥੋਂ ਦੀ ਛਰਕੇ,
ਹੂੰ ਹੂੰ
ਗੱਡੀ ਗਾਂਹ ਕਰ ਲੰਘਾ ਕੇ ਫੇਰ ਮੋੜ ਕੇ ਗੱਡੀ ਸੜਕ ਤੇ ਖਲਾਰ ਕੇ ਤੇ ਆਇਆ ਉਹ।
ਹੂੰ
ਉਹਦੇ ਹੱਥ 'ਚ ਪਤਾ ਨਹੀਂ ਐਡਾ ਸਾਰਾ ਕੀ ਸੀ।
ਹੂੰ
ਉਹਨੇ ਆਣ ਕੇ ਆਂਦਾ ਪਿਛਲਿਆਂ ਨੂੰ ਆਂਦਾ ਆ ਜਾਓ ਓਏ, ਆਹੋ ਹੀ ਜੇ ਬੈਠੇ।
ਹੂੰ
ਮੇਰੇ ਪੁੱਤ ਨੂੰ ਜਦੋਂ ਉਹ ਮਾਰਨ ਲੱਗਾ, ਉਹ ਚੀਜ਼ ਜਿਹੜੀ ਸੀ ਉਹਦੇ ਕੋਲ, ਪਤਾ ਨਹੀਂ ਉਹ ਹਾਕੀ ਜਿਹੀ ਇੱਕ ਕੀ ਆਂਦੇ ਨੀ, ਪੁੱਠਾ ਜਿਹਾ ਨਾਂ ਲੈਂਦੇ, ਮੈਨੂੰ ਤੇ ਉਹਦਾ ਪਤਾ ਨਹੀਂ।
ਹੂੰ ਹੂੰ
ਤੇ ਮੈਂ ਗਾਂਹ ਹੋਈ ਆ, ਮੈਨੂੰ ਧੱਕਾ ਦੇ ਕੇ ਸੁੱਟ ਦਿੱਤਾ।
ਹੂੰ
ਤੇ ਮੁੰਡੇ ਮੇਰੇ ਜਿਹੜੇ ਨੇ ਉਹ ਫਿਰ ਹੱਥੋਂ ਪਾਈ ਹੋ ਗਏ ਨੇ।
ਹੂੰ
ਇਹਨਾਂ ਨੇ ਫਿਰ ਪਿੱਛੇ ਮਤਲਬ ਫਿਰ ਬਜ਼ੁਰਗ ਸੀ ਇੱਥੇ, ਉਹਦੇ ਮਗਰ ਚੜਿਆ ਚੜੇ ਨੇ ਉਹ ਤਿੰਨ ਚਾਰ ਜਣੇ, ਕਿਲੋਮੀਟਰ ਤੱਕ ਭਜਾਈ ਗਏ ਇਹਨਾਂ ਨੂੰ।
ਹੂੰ ਹੂੰ
ਉਹ ਡਿੱਗਦਾ ਢੈਂਦਾ ਫਿਰ ਉਹ ਡੇਰਿਆਂ 'ਚ ਜਾ ਕੇ ਵੜਿਆ।
ਹੂੰ
ਮਗਰ ਉਹਨੇ ਪਿਸਤੌਲ ਵੀ ਕੱਸੀ ਗਿਆ, ਹਥਿਆਰ ਵੀ।
ਅੱਛਾ, ਹੂੰ
ਫਿਰ ਕਦੀ ਇਹ ਡਿੱਗ ਪੈਂਦਾ ਕਣਕਾਂ 'ਚ, ਕਦੀ ਉੱਠ ਪੈਂਦਾ। ਫਿਰ ਜਦੋਂ ਕਿਲੋਮੀਟਰ ਤੱਕ ਲੈ ਗਿਆ, ਫਿਰ ਖਲੋਤੇ ਨੇ ਜਰਾ ਕੁ ਡਟੇ ਨੇ।
ਹੂੰ
ਪਿੱਛੋਂ ਪ- ਪੁਲਿਸ ਵਾਲੇ ਵੀ ਆਉਂਦੇ ਰਹੇ ਨੇ ਵੀ ਚੱਲ ਮੋੜਿਓ ਮੋੜਿਓ, ਇਹ ਨਹੀਂ ਮੁੜੇ ਨਾ ਪਿੱਛੋਂ।
ਹੂੰ
ਫਿਰ ਅੱਗੂ ਡੇਰਿਆਂ ਵਾਲੇ ਨਿਕਲੇ ਨੇ ਬਾਹਰ ਤੇ ਫਿਰ ਫੇਰ ਖਲੋਤੇ ਨੇ ਪਿੱਛਾਂ ਵੀ ਅੱਗੂ ਡੇਰਿਆਂ ਵਾਲੇ ਬਾਹਰ ਨਿਕਲ ਕੇ ਵੇਖਣ।
ਹੂੰ ਤੁਸੀਂ ਕੋਈ ਤਰਲਾ ਮਿੰਨਤ ਵੀ ਕੀਤਾ, ਛਡਾਉਣ ਦੀ ਕੋਸ਼ਿਸ਼ ਕੀਤੀ?
ਮੈਨੂੰ ਤੇ ਪੈਂਦੀ ਸੱਟੇ ਪਹਿਲੀ ਡਾਂਗ ਸੀ, ਉਹਨੇ ਸੁੱਟ ਦਿੱਤਾ ਤੇ ਮੈਂ ਕੀ ਕਰਨਾ ਸੀ ਤਰਲਾ ਮੈਨੂੰ।
ਹੂੰ ਹੂੰ
ਮੈਨੂੰ ਤੇ ਨਾ ਉਹ ਵਹੁਟੀ ਸਾਡੀ ਨੂੰਹ ਨੇ ਚੁੱਕ ਕੇ ਤੇ ਮੁੰਜੇ ਤੇ ਪਾ ਕੇ ਪਾਣੀ ਆਵੇ। ਮੈਂ ਉਦੋਂ ਦਾ ਮੇਰੇ ਤੋਂ ਬੋਲਿਆ ਵੀ ਨਹੀਂ ਜਾਂਦਾ।
ਤੇ ਮਾਤਾ ਜੀ, ਇਹ ਹੁਣ ਤੁਰਿਆ ਨਹੀਂ ਜਾਂਦਾ ਫਿਰ?
ਨਾ।
ਜ਼ਿਆਦਾ ਸੱਟ ਲੱਗੀ ਹੈ?
ਆ, ਮੈਂ ਦਵਾਈ ਡਾਕਟਰ ਕੋਲ ਖੜਿਆ ਹਨੇ, ਉੱਥੋਂ ਲਿਆਏ ਨੇ ਫੇਰ ਮੈਨੂੰ।
ਹੂੰ ਮਾਤਾ ਜੀ, ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਕਰਨੇ ਆ ਵੀ ਸਾਨੂੰ ਢਾਈ ਸਾਹਿਬ ਦੇਵੇ, ਮਦਦ ਕਰੇ ਸਾਡੀ ਵੀ ਗਰੀਬਾਂ ਦੀ। ਅਸੀਂ ਵੀ ਉਹਨੂੰ ਵੋਟਾਂ ਪਾਈਆਂ ਸੀ, ਅਸੀਂ ਕੋਈ ਐਵੇਂ ਤਾਂ ਨਹੀਂ ਹਣਾ ਦੇ ਝਾੜੂ ਹੀ ਫੇਰ ਗਿਆ ਹੈ, ਇਸ ਕਰ ਫੇਰਿਆ ਹੀ ਤੇ ਫੇਰਿਆ।
ਹੂੰ ਹੂੰ
ਭਈ ਝਾੜੂ ਫੇਰਿਆ ਸੀ ਤੇ ਸੰਗਤ ਨੇ ਹੀ ਆਹ ਫੇਰਿਆ।
ਹੂੰ
ਤਾਂ ਹੁਣ ਸਾਨੂੰ ਭਾਵੇਂ ਬੀਬੀਆਂ ਨੂੰ ਉੱਥੇ ਧਰਨਾ ਨਾ ਲਾਉਣਾ ਪਏ, ਫਿਰ ਸਾਨੂੰ ਕਰਨੀ ਪੈਣੀ ਜੇ ਸਾਨੂੰ ਕੋਈ ਇਨਸਾਫੀ ਨਾ ਮਿਲੀ ਤੇ।
ਮਾਮਲਾ ਭਾਜੀ?
ਮੇਰਾ ਨਾਮ ਰਸਪਾਲ ਸਿੰਘ ਆ, ਮੈਂ ਵਾਰਡ ਨੰਬਰ ਸੱਤ ਚੋਂ ਵਾਰਡ ਇੰਚਾਰਜ ਹਾਂ ਜੀ। ਤੇ ਮੈਂ ਨਾ ਆਪਣੇ ਨਿੱਜੀ ਕੰਮ ਵਾਸਤੇ ਸਾਰੰਗਦੇਵ ਰਾਪੁਰ ਗਿਆ ਸੀ, ਖਾਨਵਾਲ ਗਿਆ ਸੀ। ਤੇ ਉੱਥੇ ਮੈਂ ਆਪਣੀ ਗੱਡੀ ਤੇ ਜਾਣ ਡਿਆ ਸੀ ਤੇ ਅਗਲੇ ਬੰਨੇ ਇੱਕ ਟਰੈਕਟਰ ਵਾਲੇ ਆਏ ਆ, ਉੱਤੇ ਪੰਜ ਜਣੇ ਸਵਾਰ ਸੀ ਤੇ ਬਾਕੀ ਬੱਚੇ ਮੋਟਰਸਾਈਕਲਾਂ ਤੇ ਸੀ। ਤੇ ਉਹ ਰਾਹ ਮੈਂ ਉਹਨਾਂ ਨੂੰ ਕਿਹਾ ਮੈਨੂੰ ਰਾਹ ਦਿਓ, ਮੈਂ ਗਾਂਹ ਲੰਘਣਾ। ਤੇ ਉਹਨਾਂ ਅਗਲੇ ਬੰਨੇ ਕਰਕੇ ਆਂਦੇ ਤੂੰ ਪਿੱਛੇ ਕਰ, ਪਿੱਛੇ ਜਗ੍ਹਾ ਨਹੀਂ ਹੈਗੀ। ਤੇ ਮੈਂ ਕਿਹਾ ਭਾਜੀ ਪਿੱਛੇ ਤੇ ਜਗ੍ਹਾ ਨਹੀਂ ਹੈਗੀ, ਚਾਰ ਸਪੇਰੇ ਉਹਨਾਂ ਨੇ ਰੇਤਾ ਰੂਤਾ ਪੁੱਟੀਆਂ ਹੋਈਆਂ ਚਾਰ ਸਪੇਰੇ ਤੇ ਜਗ੍ਹਾ ਕਿਤੇ ਨਹੀਂ ਹੈਗੀ, ਮੈਂ ਬਹੁਤ ਨੀਵੇਂ ਤੇ ਰੋਡ ਬਿਲਕੁਲ ਛੋਟਾ ਸੀ। ਤੇ ਮੈਂ ਕਿਹਾ ਤੁਸੀਂ ਇੱਕ ਸਾਈਡ ਤੇ ਕਰ ਲਓ ਤੇ ਮੈਂ ਪਿੱਛੇ ਕਿੱਥੇ ਬੈਕ ਕਰੂੰਗਾ। ਉਸੇ ਗੱਲ 'ਚ ਤਕਰਾਰ ਹੋ ਗਈ ਸਾਡੀ ਆਪਦੇ ਵਿੱਚ ਤੇ ਉਤਰ ਕੇ ਤੇ ਮੇਰੇ ਆਣ ਕੇ ਉਹ, ਮੈਂ ਵੀ ਗੱਡੀ 'ਚੋਂ ਬਾਹਰ ਆਇਆ ਤੇ ਉਹ ਆਣ ਕੇ ਮੇਰੇ ਗਲ ਪੈ ਗਏ ਤੇ ਉਹਨਾਂ ਕੋਲ ਡੰਡੇ ਸੋਟੇ ਸੀ, ਦਾਤਰ ਸੀ ਉਹਨਾਂ ਕੋਲ, ਆਉਂਦਿਆਂ ਉਹਨਾਂ ਮੇਰੇ ਤੇ ਹਮਲਾ ਕਰ ਦਿੱਤਾ। ਤੇ ਮੇਰੇ ਕਾਫੀ ਮਤਲਬ ਜਦੋਂ ਹਮਲਾ ਕੀਤਾ ਤੇ ਜ਼ਿਆਦਾ ਜਾਣੇ ਕਰਕੇ ਤੇ ਮੈਂ ਡੇਪਿਆ ਪਿੱਛੇ, ਤੇ ਜਿਹੜਾ ਮੇਰੇ ਨਾਲ ਸੀ ਤੇ ਉਹ ਤੇ ਗੱਡੀ 'ਚ ਬੈਠਾ ਰਿਹਾ ਤੇ ਡਰਦਾ। ਤੇ ਉਸ ਤੋਂ ਬਾਅਦ 'ਚ ਜਦੋਂ ਮੇਰੇ ਤੇ ਹਮਲਾ ਕੀਤਾ ਮੈਂ ਡੇਪਿਆ ਤੇ ਮੈਨੂੰ ਕਾਫੀ ਉਹਨਾਂ ਮੇਰੇ ਲੱਤਾਂ ਦੇ ਦਾਤਰ ਮਾਰੇ ਆ ਤੇ ਮੇਰੇ ਇਹਨਾਂ ਦੇ ਹੱਥਾਂ ਦੇ ਕੋਈ ਤੇ ਕੋਈ ਬੰਦਿਆਂ ਲਲਕਾਰਾ ਫੜ ਲਓ ਇਹਨੂੰ, ਜਾਨ ਨਾ ਦਿਓ, ਇਹ ਕੌਣ ਕਿੱਥੋਂ ਆਇਆ ਬੰਦਾ। ਤੇ ਕਾਫੀ ਮੇਰੇ ਸੱਟਾਂ ਸੁੱਟਾਂ ਲੱਗੀਆਂ ਕਾਫੀ। ਮੇਰੇ ਆ ਵੇਖੋ ਲੱਕ ਦੇ ਪਿੱਛੇ ਤੁਹਾਨੂੰ ਦਿਖਾਉਣਾ, ਇੱਥੇ ਲਾਸਾਂ ਪਈਆਂ ਮੇਰੇ, ਇੱਥੇ ਵੀ ਪਈਆਂ ਮੇਰੇ ਕੋਲ ਇੱਥੇ ਬੈਕ ਸਾਈਡ ਤੇ, ਮਤਲਬ ਕਾਫੀ ਮੈਨੂੰ ਕੁੱਟਿਆ ਉਹਨਾਂ, ਕਾਫੀ ਮਤਲਬ ਕਾਫੀ ਮੇਰੀ ਮਤਲਬ ਕੁੱਟਮਾਰ ਕੀਤੀ। ਤੇ ਉਹਦੇ ਚੱਕਰ ਮੈਂ ਅੱਜ ਪਰਚਾ ਦਰਜ ਰਾਤ ਦਾ ਹੋ ਗਿਆ ਜੀ ਮੇਰਾ। ਤੇ ਮੈਂ ਇਹੋ ਹੀ ਕਾਨੂੰਨੀ ਕਾਰਵਾਈ ਚਾਹੁੰਦਾ ਵੀ ਉਹਨਾਂ ਤੇ ਜਿੰਨੇ ਬੰਦੇ ਆ, ਦਸ ਗਿਆਰਾਂ ਬੰਦੇ ਸੀ ਉਹ, ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਆ, ਜਿਹੜੇ ਮਤਲਬ ਗਲਤ ਕੰਮ ਕਰਦੇ, ਉਹਨਾਂ ਨੂੰ ਮਤਲਬ ਪਰਚਾ ਕੀਤਾ ਜਾਵੇ।
ਉਹ ਤੁਹਾਡੇ ਤੇ ਇਹ ਦੋਸ਼ ਲਾਉਂਦੇ ਆ ਕਿ ਤੁਸੀਂ ਮੰਤਰੀ ਸਾਹਿਬ ਦੀ ਧਮਕੀ ਦੇ ਕੇ ਉਹਨਾਂ ਨੂੰ ਰੇਤ ਕੱਢਣ ਲਈ ਮਜਬੂਰ ਕੀਤਾ, ਪਹਿਲਾਂ ਵੀ ਤੁਸੀਂ ਰੇਤ ਦਾ ਧੰਦਾ ਕਰਦੇ ਹੋ।
ਨਹੀਂ ਸਰ, ਮੈਂ ਬਿਲਕੁਲ ਇੱਦਾਂ ਤਾਂ ਮੇਰਾ ਤੇ ਆਪਣਾ ਰੈਡੀਮੇਡ ਦਾ ਸ਼ੋਅਰੂਮ ਹੈ ਜੀ ਨਾਲੇ, ਤੇ ਮੈਂ ਆਪਣਾ ਰੈਡੀਮੇਡ ਦਾ ਸ਼ੋਅਰੂਮ ਕਰਦਾ, ਮੈਨੂੰ ਕੋਈ ਰੇਤ ਦੀ ਲੋੜ ਨਹੀਂ ਹੈ ਜੀ। ਮੈਂ ਰੇਤ ਭਰ ਕੇ ਕੀ ਕਰਨੀ, ਮੇਰਾ ਆਪਣਾ ਰੈਡੀਮੇਡ ਦਾ ਸ਼ੋਅਰੂਮ।
ਕਿਸੇ ਚਾਰ ਸੌ ਸੱਤ ਗੱਡੀ ਦੀ ਗੱਲ ਕਰਦੇ ਸੀ, ਚਾਰ ਸੌ ਗੱਡੀ ਸੱਤ ਗੱਡੀ ਦੀ ਭਰਵਾਉਣ ਦੀ ਉਹਨਾਂ ਨੂੰ ਕਿਹਾ ਮਜਬੂਰ ਕੀਤਾ ਤੁਸੀਂ।
ਨਹੀਂ ਸਰ, ਬਿਲਕੁਲ ਸਰ, ਮੇਰੇ ਕੋਲ ਕੋਈ ਗੱਡੀ ਨਹੀਂ ਹੈਗੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ। ਸਿਰਫ ਮੈਂ ਆਪਣੇ ਉੱਥੇ ਕੰਮ ਕਰਨ ਗਿਆ ਸੀ, ਆਪਣੇ ਨਿੱਜੀ ਕੰਮ ਕਿਸੇ ਨੂੰ ਮਿਲਣ ਵਾਸਤੇ ਕੰਮ ਕਰਨ ਗਿਆ ਸੀ ਆਪਣਾ, ਜਿਹਦੇ ਉੱਤੇ ਇਹ ਚੱਕਰ ਹੋਇਆ। ਬਾਕੀ ਮੇਰਾ ਤੇ ਆਪਣਾ ਸ਼ੋਅਰੂਮ ਹੈ ਜੀ ਰੈਡੀਮੇਡ ਦਾ।
ਉਹ ਕਹਿੰਦੇ ਸਾਡੇ ਘਰ ਆਣ ਕੇ ਗਲ ਪਏ, ਸਾਡੇ ਤੋੜ ਭੰਨ ਕੀਤੀ, ਮੋਟਰਸਾਈਕਲ ਤੋੜਿਆ, ਮੰਜਾ ਤੋੜਿਆ, ਸਾਡੇ ਬਜ਼ੁਰਗ ਮਾਤਾ ਨੂੰ ਧੱਕੇ ਮਾਰੇ, ਰਿਵੋਲਵਰ ਵੀ ਕੱਢ ਕੇ ਵਿਖਾਇਆ ਉਹਨਾਂ ਨੇ।
ਸਰ, ਮੇਰੇ ਕੋਲ ਨਾ ਤੇ ਮੇਰਾ ਲਾਇਸੈਂਸ ਹੈ ਜੀ ਤੇ ਨਾ ਮੇਰੇ ਕੋਲ ਕੋਈ ਹਥਿਆਰ ਇਹੋ ਜਿਹਾ ਹੈਗਾ। ਮੈਂ ਤੇ ਕੋਈ ਖਾਲੀ ਹੱਥ ਹੈ, ਨਾ ਮੇਰੇ ਕੋਲ ਕੋਈ ਇਹੋ ਜਿਹਾ ਸੰਦ ਸੀ, ਨਾ ਮੇਰੇ ਕੋਲ ਇਹੋ ਜਿਹੀ ਗੱਲ ਹੁੰਦੀ ਤੇ ਮੈਂ ਵੀ ਉਹਨਾਂ ਨੂੰ ਸੱਟਾਂ ਲਾਉਂਦਾ। ਨਾ ਕਿਸੇ ਦੇ ਆਪਾਂ ਘਰ ਗਏ ਆ, ਉੱਥੇ ਬਾਹਰ ਹੀ ਰੋਡ ਦੇ ਉੱਤੇ ਸਾਰਾ ਜੀ ਉਹ ਉਹ ਬੰਦੇ ਜ਼ਿਆਦਾ ਸੀ, ਮੈਂ ਇਕੱਲਾ ਸੀ ਤੇ ਮੈਂ ਮੈਂ ਇਕੱਲੇ ਨੇ ਉੱਥੇ ਕੀ ਕਰ ਲੈਣਾ ਸੀ? ਉਹ ਸਾਰਾ ਇਕੱਠੇ ਤੇ ਇਕੱਠਾ ਝੂਮ ਮੈਨੂੰ ਪੈ ਗਿਆ। ਪਰ ਮੈਂ ਉੱਥੇ ਇਕੱਲਾ, ਦੱਸੋ ਇੱਕ ਬੰਦਾ ਇਹ ਕੀ ਕੰਮ ਕਰ ਸਕਦਾ?
ਹੂੰ
ਉਹ ਸਰ ਬਿਲਕੁਲ ਗਲਤ। ਇਹ ਮੇਰੇ ਤੇ ਹੁਣ ਡਰਦੇ ਆ ਵੀ ਇੱਦਾਂ ਦੇ ਪਰਚਾ ਦਰਜ ਹੋ ਗਿਆ, ਵੀ ਉਹ ਮਰ ਪਰਚੇ ਤੋਂ ਡਰਦੇ ਆ ਵੀ ਆਪਣਾ ਮਰ ਮਰ ਗਲਤ ਮੇਰੇ ਤੇ ਕਾਰਵਾਈ ਕਰ।
ਮਤਲਬ ਉਹਨਾਂ ਤੁਹਾਡੇ ਤੇ ਇਹ ਇਲਜ਼ਾਮ ਹੈ ਕਿ ਤੁਸੀਂ ਮੰਤਰੀ ਸਾਹਿਬ ਦਾ ਨਾਂ ਲੈ ਕੇ ਸਾਰਾ ਕੁਝ ਕੀਤਾ।
ਨਹੀਂ ਸਰ, ਮੈਂ ਬਿਲਕੁਲ ਕੋਈ ਮੰਤਰੀ ਦਾ ਨਾਂ ਨਹੀਂ ਲਿਆ ਅਜੇ ਤੱਕ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ। ਨਾ ਮੈਂ ਮੰਤਰੀ ਸਾਹਿਬ ਦੀ ਨੌਲੇਜ 'ਚ ਇਹ ਗੱਲ ਹੈਗੀ ਹੈ, ਨਾ ਕਿ ਪਰਿਵਾਰ। ਮੈਂ ਤੇ ਸਿਰਫ ਆਪਣਾ ਇੱਕ ਆਪਣਾ ਕਾਰੋਬਾਰ ਕਰਦਾ, ਮੇਰਾ ਰੈਡੀਮੇਡ ਦਾ ਸ਼ੋਅਰੂਮ ਆ।
ਮਤਲਬ ਉਹਨਾਂ ਦਾ ਇਲਜ਼ਾਮ ਇਹ ਸੀ ਕਿ ਕਹਿੰਦੇ ਸੀ ਕਿ ਉਹ ਕਹਿੰਦੇ ਕਿ ਮੰਤਰੀ ਸਾਹਿਬ ਮੇਰੇ ਨਾਲ ਨੇ, ਤੁਸੀਂ ਜੋ ਕਰੋਗੇ ਮੈਂ ਜ਼ਿੰਮੇਵਾਰ ਹਾਂ।
ਬਿਲਕੁਲ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ। ਚੋਣ ਜਾਬਤਾ ਲੱਗ ਚੁੱਕਾ ਹੈ, ਇਸ ਟਾਈਮ ਤੇ ਕੋਈ ਕਿਸੇ ਦੇ ਨਹੀਂ, ਇਸ ਟਾਈਮ ਤੇ ਕੋਈ ਕਿਸੇ ਦੀ ਸੁਣਵਾਈ ਨਹੀਂ। ਸਿਰਫ ਐਸ ਐਚ ਓ ਸਾਹਿਬ, ਡਿਪਟੀ ਸਾਹਿਬ ਦੀ ਨੌਲੇਜ 'ਚ ਗੱਲ ਹੈਗੀ ਆ। ਬਾਅਦ 'ਚ ਉੱਥੇ ਮੌਕੇ ਤੇ ਪੁਲਿਸ ਵੀ ਉੱਥੇ ਅੱਪੜੀ ਆ, ਪੁਲਿਸ ਨੂੰ ਸਭ ਕੁਝ ਪਤਾ ਜੀ ਕੀ ਕੀ ਹੋਇਆ ਉੱਥੇ ਜੀ। ਹਾਂਜੀ।
ਇਹ ਮਾਮਲਾ ਜਸਪਾਲ ਸਿੰਘ ਵੱਲੋਂ ਸਾਨੂੰ ਬਿਆਨ ਰਿਕਾਰਡ ਕਰਾਏ ਗਏ ਕਿ ਮੈਂ ਮਿੱਟੀ ਦੀ ਟਰਾਲੀ ਭਰਨ ਵਾਸਤੇ ਗਿਆ ਸੀ ਅਤੇ ਉੱਥੇ ਮੇਰਾ ਜਿਹੜਾ ਇੱਕ ਪਾਰਟੀ ਨਾਲ ਜਿਹੜਾ ਇਹ ਝਗੜਾ ਹੋ ਗਿਆ। ਇਹਦੇ ਮੁਤਾਬਕ ਅਸੀਂ ਇਹਦੇ ਬਿਆਨਾਂ 'ਤੇ ਕਾਰਵਾਈ ਜਿਹੜੀ ਆ ਤਿੰਨ ਸੌ ਪੱਚੀ ਦਾ ਰਿਜ਼ਲਟ ਲਿਆਂਦਾ ਸੀ ਇਹਨੇ, ਉਹਦੇ ਖਿਲਾਫ ਐਫ I R ਤਰਤਾਲੀ ਨੰਬਰ ਜਿਹੜੀ ਆ ਉਹ ਰਜਿਸਟਰਡ ਕਰਤੀ ਹੈ।
ਹੂੰ
ਹੁਣ ਜਦੋਂ ਦੂਸਰੀ ਪਾਰਟੀ ਜਿਹੜੀ ਆ ਉਹ ਬਲੇਮ ਲਾ ਰਹੀ ਹੈ ਵੀ ਕਸੂਰ ਇਹਦਾ ਸੀ, ਉਸ ਚੀਜ਼ ਨੂੰ ਵੈਰੀਫਾਈ ਕਰ ਰਹੇ ਹਾਂ ਕਿ ਕੀ ਗਲਤੀ ਇਹਦੀ ਸੀ ਜਾਂ ਇਹਨੇ ਗਲਤ ਪਰਚਾ ਦਰਜ ਕਰਾਇਆ ਕਿ ਜਾਂ ਉਹ ਦੂਸਰੀ ਪਾਰਟੀ ਜਿਹੜੀ ਹੈ ਉਹ ਗਲਤ ਪਰਚਾ ਦਰਜ ਕਰਾ ਰਹੀ ਹੈ।
ਹੂੰ ਦੂਸਰੀ ਪਾਰਟੀ ਦਾ ਇਲਜ਼ਾਮ ਸੀ ਇਹਦੇ ਤੇ ਕਿ ਇਹਨੇ ਸਾਨੂੰ ਜ਼ਬਰਦਸਤੀ ਕਿਹਾ ਕਿ ਉੱਥੇ ਰੇਤਾ ਭਰ ਕੇ ਦਿਓ, ਸਾਡੇ ਨਾ ਕਰਨ ਦੇ ਤੇ ਇਹ ਸਾਡੇ ਡੇਰੇ ਦੇ ਉੱਤੇ ਆਣ ਕੇ ਗਾਲੀ ਗਲੋਚ ਕੀਤਾ, ਉਸ ਤੋਂ ਬਾਅਦ ਹੋਇਆ ਜੋ ਵੀ ਹੋਇਆ।
ਸਾਡੇ ਕੋਲ ਤਾਂ ਮਿੱਟੀ ਦੀ ਜਿਹੜੀ ਆ ਉਹ ਖਬਰ ਆਈ ਸੀ, ਜਿਹੜਾ ਸਾਨੂੰ ਇਹਨਾਂ ਨੇ ਬਿਆਨ ਰਜਿਸਟਰਡ ਕਰਾਇਆ ਵੀ ਮੈਂ ਮਿੱਟੀ ਭਰਨ ਗਿਆ ਸੀ, ਉੱਥੇ ਕੋਈ ਰੇਤਾ ਦੀ ਜੇ ਕੋਈ ਗੱਲ ਹੋਵੇ ਤਾਂ ਉਹ ਇਹਨੂੰ ਪਤਾ ਹੋਏਗਾ ਮੁਦਈ ਨੂੰ, ਪਰ ਦੂਸਰੀ ਪਾਰਟੀ ਕਹਿ ਰਹੀ ਹੈ ਕਿ ਸਾਨੂੰ ਇਹਨੇ ਆ ਕੇ ਸਾਡੇ ਧਰਮ ਦੇ ਖਿਲਾਫ, ਸਾਡੀ ਜਾਤੀ ਦੇ ਖਿਲਾਫ ਸ਼ਬਦ ਬੋਲੇ ਨੇ ਅਤੇ ਅਸੀਂ ਲੇਬਰ ਦਾ ਕੰਮ ਕਰਦੇ ਹਾਂ ਪਰ ਅਸੀਂ ਆਪਣੀ ਇੱਜ਼ਤ ਨਹੀਂ ਗਵਾਉਣਾ ਚਾਹੁੰਦੇ।
ਹੂੰ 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 ਹੂੰ
ਉਹਨਾਂ ਦੇ ਹੁਣ ਬਲੇਮਾਂ ਦੇ ਅਨੁਸਾਰ ਜਿਹੜੀ ਆ ਉਹ ਅਗਲੀ ਜਿਹੜੀ ਆ ਇਨਵੈਸਟੀਗੇਸ਼ਨ ਕੀਤੀ ਜਾਏਗੀ।
ਕਦੋਂ ਕੁ ਤੱਕ ਜਿਹੜਾ ਨਤੀਜਾ ਸਾਹਮਣੇ ਆਊ?
ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਆਪਾਂ ਫਾਈਨਲ ਕਰ ਦੇਣਾ ਵੀ ਸੱਚਾ ਕੌਣ ਹੈ, ਝੂਠਾ ਕੌਣ ਹੈ।
ਜੇਕਰ ਇਹ ਜਿਹੜਾ ਮਦਈ ਆ ਉਹ ਝੂਠਾ ਪਾਇਆ ਜਾਂਦਾ ਤੇ ਉਸ ਖਿਲਾਫ ਵੀ ਕਾਰਵਾਈ ਹੋਏਗੀ?
ਫਿਰ ਪਰਚਾ ਕੈਂਸਲ ਕੀਤਾ ਜਾਏਗਾ, ਇਹਦੇ ਖਿਲਾਫ ਇੱਕ ਸੌ ਬਿਆਸੀ ਦੀ ਕਾਰਵਾਈ ਕੀਤੀ ਜਾਏਗੀ।
ਠੀਕ ਹੈ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.